11 ਪੋਹ 1704 ਈਸਵੀ। ਸਾਧ ਸੰਗਤ, ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅੱਜ ਗੁਰੂ ਕੇ ਲਾਲ ਭਾਵ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਸਤਿਕਾਰਯੋਗ ਮਾਤਾ ਗੁਜਰੀ ਜੀ ਅੱਜ ਠੰਡੇ ਬੁਰਜ ਦੇ ਵਿੱਚ ਪਹਿਲਾ ਦਿਨ ਗੁਜ਼ਾਰ ਰਹੇ ਨੇ ਤੇ ਇਸ ਤੋਂ ਬਾਅਦ ਨਾਲ ਹੀ ਅੱਜ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਪੈ ਜਾਂਦੀ ਹੈ। ਹੁਣ ਦੇਖੋ, ਦਰਬਾਰ ਦੇ ਅੰਦਰ ਭਾਵ ਵਜੀਦੇ ਦੀ ਕਚਹਿਰੀ ਦੇ ਅੰਦਰ ਅੱਜ ਸ਼ਹਿਰ ਦੇ ਪਤਵੰਤੇ, ਇੱਥੋਂ ਤੱਕ ਨਵਾਬ ਮਲੇਰਕੋਟਲਾ, ਸੂਬਾ ਸਰਹੰਦ ਆਪ ਬੈਠਾ ਹੈ, ਕੁਝ ਹੋਰ ਪਤਵੰਤੇ ਬੈਠੇ ਹਨ। ਸਾਹਿਬਜ਼ਾਦਿਆਂ ਨੂੰ ਅੰਦਰ ਬੁਲਾਇਆ ਜਾਂਦਾ ਹੈ। ਅੱਜ ਸਾਹਿਬਜ਼ਾਦਿਆਂ ਨੇ ਇੱਕ ਬੜੀ ਪਿਆਰੀ ਸਿੱਖਿਆ ਸਾਡੀ ਕੌਮ ਨੂੰ ਦੇਣੀ ਹੈ। ਉਹ ਕੀ ਹੈ ਕਿ ਜਦੋਂ ਸੂਬਾ ਸਰਹੰਦ ਸਾਹਿਬਜ਼ਾਦਿਆਂ ਨੂੰ ਆਪਣੇ ਠੰਡੇ ਬੁਰਜ ਵਿੱਚ ਕੈਦ ਕਰਦਾ ਨਾ, ਪਹਿਲੀ ਪੇਸ਼ੀ ਵਾਸਤੇ ਬੁਲਾਇਆ ਜਾਂਦਾ ਹੈ, ਉਹਦੇ ਮਨ 'ਚ ਇੱਕ ਖਿਆਲ ਆਉਂਦਾ ਵੀ ਕਿਉਂ ਨਾ ਇਹਨਾਂ ਨੂੰ ਝੁਕਾਇਆ ਜਾਵੇ, ਕਿਉਂਕਿ ਉਹਨੂੰ ਪਤਾ ਵੀ ਉਸ ਤਰ੍ਹਾਂ ਤੇ ਇਹਨਾਂ ਨੇ ਝੁਕਣਾ ਨਹੀਂ। ਉਹਨੂੰ ਵੀ ਪਤਾ ਵੀ ਇਹ ਗੋਸ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੇ, ਜਿਨੇ ਕਦੀ 4 ਸਾਲ ਦੀ ਉਮਰ 'ਚ ਪਟਨੇ ਦੀ ਧਰਤੀ ਤੇ ਨਵਾਬ ਨੂੰ ਸਜਦਾ ਨਹੀਂ ਸੀ ਕੀਤਾ। ਤੇ ਅੱਜ ਪਰ ਉਹਨੇ ਕੋਸ਼ਿਸ਼ ਕੀਤੀ, ਆਪਣੇ ਵੱਲੋਂ ਇੱਕ ਚਾਲ ਖੇਡੀ, ਕਚਹਿਰੀ ਦੇ ਵੱਡੇ ਦਰਵਾਜ਼ੇ ਦੀ ਨਿੱਕੀ ਟਾਕੀ ਨੂੰ ਖੋਲ੍ਹਿਆ ਗਿਆ ਤੇ ਤਾਕੀ ਦੇ ਵਿੱਚੋਂ ਕਿਹਾ ਗਿਆ ਵੀ ਇਸ ਵਿੱਚੋਂ ਝੁਕ ਕੇ ਨਿਕਲੋ। ਤੇ ਗੁਰੂ ਕੇ ਲਾਲਾਂ ਨੇ ਕਮਾਲ ਕਰ ਦਿੱਤੀ, ਉਹਨਾਂ ਨੇ ਸਿਰ ਨਹੀਂ ਝੁਕਾਏ, ਪਹਿਲਾਂ ਆਪਣੇ ਪੈਰ ਅੰਦਰ ਕੀਤੇ। ਜਦੋਂ ਵੀ ਕੋਈ ਨਿੱਕੀ ਤਾਕੀ ਵਿੱਚੋਂ ਜਾਂਦਾ ਹੈ ਨਾ ਜੀ ਨਿਕਲ ਕੇ, ਉਹ ਸਿਰ ਝੁਕਾ ਕੇ ਝੁਕ ਕੇ ਜਾਂਦਾ ਹੈ। ਇਹਦਾ ਅਰਥ ਇਹ ਹੁੰਦਾ ਵੀ ਜੇ ਕੋਈ ਨਾ ਚਾਹੇ ਸਜਦਾ ਕਰਨਾ, ਨਾ ਚਾਹੁੰਦਿਆਂ ਵੀ ਉਹਦਾ ਸਿਰ ਨਵਾਬ ਅੱਗੇ ਝੁਕ ਜਾਂਦਾ ਹੈ। ਪਰ ਗੁਰੂ ਕੇ ਲਾਲਾਂ ਨੇ ਕਮਾਲ ਕੀਤੀ ਜੀ, ਅੱਜ ਪਹਿਲਾਂ ਸਿਰ ਨਹੀਂ, ਉਹਨਾਂ ਨੇ ਪਹਿਲਾਂ ਆਪਣੇ ਮੁਬਾਰਕ ਚਰਨ ਅੰਦਰ ਪਾਏ ਨਾ, ਤੇ ਜਦੋਂ ਸਾਹਮਣੇ ਉਹ ਗੁਰੂ ਕੇ ਲਾਲਾਂ ਦੇ ਚਰਨ ਪੈਰ ਅੰਦਰ ਪਏ ਜੁੱਤੀ ਸਮੇਤ, ਤੇ ਸੂਬਾ ਸਰਹੰਦ ਤੇ ਹੋਰ ਸਾਰੇ ਦਰਬਾਰੀ ਦੇਖ ਕੇ ਹੈਰਾਨ ਰਹਿ ਗਏ। ਅਸਲ ਵਿੱਚ ਇਹ ਸੰਕੇਤ ਹੈ ਬੜਾ ਵੱਡਾ। ਇਹਦਾ ਅਰਥ ਸੀ ਵੀ ਸੂਬਿਆ, ਤੂੰ ਗੁਰੂ ਕੇ ਲਾਲਾਂ ਨੂੰ ਝੁਕਾਉਣਾ ਚਾਹੁੰਦਾ ਹੈ, ਤੇਰੀ ਤਾਕਤ, ਤੇਰੀ ਸਲਤਨਤ, ਤੇਰਾ ਰਾਜ, ਤੇਰੀ ਬਾਦਸ਼ਾਹਤ, ਤੇਰੀ ਸੈਨਾ, ਤੇਰੀ ਫੌਜ, ਤੇਰੇ ਸ਼ਾਮਿਆਨੇ, ਤੇਰੇ ਰਾਜ ਦਰਬਾਰ ਦੀਆਂ ਚਮਕਾਂ ਦਮਕਾਂ, ਸਾਰਾ ਕੁਝ ਅਸੀਂ ਆਪਣੀ ਜੁੱਤੀ ਦੀ ਨੋਕ ਥੱਲੇ ਰੱਖ ਰਹੇ ਹਾਂ। ਜੁੱਤੀ ਅੰਦਰ ਆਉਣ ਦਾ ਮਤਲਬ ਹੀ ਹੈ ਵੀ ਅਸੀਂ ਤੈਨੂੰ ਆਪਣੀ ਜੁੱਤੀ ਦਿਖਾ ਰਹੇ ਹਾਂ, ਤੇਰਾ ਸਾਰਾ ਕੁਝ ਸਾਡੀ ਜੁੱਤੀ ਦੇ ਥੱਲੇ ਹੈ। ਤੂੰ ਕਿਹੜੇ ਚੱਕਰਾਂ 'ਚ ਪਿਆ ਹੈ, ਤੂੰ ਚਾਹੁੰਦਾ ਕੀ ਹੈ, ਤੂੰ ਇਹ ਦੱਸ ਤੇ ਸਹੀ। ਕਮਾਲ ਕਰ ਦਿੱਤੀ ਜੀ, ਇਹ ਨਵਾਂ ਪੂਰਨਾ ਪਾ ਦਿੱਤਾ। ਪਹਿਲੀ ਵਾਰ ਸੀ ਜਦੋਂ ਕਿਸੇ ਨੇ ਸੂਬੇ ਦੇ ਅੱਗੇ ਆਪਣਾ ਸਿਰ ਨਹੀਂ, ਆਪਣੀ ਜੁੱਤੀ ਅੱਗੇ ਕਰਕੇ ਉਸ ਨਿੱਕੀ ਤਾਕੀ ਵਿੱਚੋਂ ਲੰਘਾਈ। ਤਾਂ ਹੀ ਕਹਿੰਦੇ ਨੇ ਜੀ ਨਿੱਕੀਆਂ ਜਿੰਦਾਂ ਵੱਡੇ ਸਾਕੇ, ਵੱਡੇ ਸਾਕੇ ਵੱਡੀ ਸੋਚ ਨਾਲ ਹੋਇਆ ਕਰਦੇ ਨੇ। ਇਹ ਵੱਡੇ ਪੈਸੇ ਨਾਲ, ਵੱਡੇ ਘਰਾਂ ਨਾਲ, ਵੱਡੇ ਕੱਦਾਂ ਨਾਲ, ਵੱਡੀਆਂ ਚੀਜ਼ਾਂ ਰੱਖਣ ਨਾਲ ਨਹੀਂ ਹੁੰਦੇ। ਵੱਡੀ ਸੋਚ ਹਮੇਸ਼ਾ ਵੱਡਾ ਜਾਦੂ ਕਰ ਦਿੰਦੀ ਹੈ, ਵੱਡੇ ਪੂਰਨੇ ਪਾਉਂਦੀ ਹੈ, ਵੱਡੀਆਂ ਘਟਨਾਵਾਂ ਨੂੰ ਜਨਮ ਦਿੰਦੀ ਹੈ। ਇਸ ਲਈ ਮੈਂ ਇੱਥੇ ਬੇਨਤੀ ਕਰਾਂ, ਅਗਰ ਕਰਨਾ ਹੈ ਆਪਣੀ ਸੋਚ ਨੂੰ ਵੱਡਾ ਕਰੋ।
ਆਪਣੀ ਅਕਲ ਨੂੰ ਆਪਣੇ ਗਿਆਨ ਵਿੱਚ ਵਾਧਾ ਕਰਕੇ ਉਹਨੂੰ ਵੱਡਿਆ ਕਰੋ। ਗੁਰੂ ਭਲਾ ਕਰਨਗੇ, ਇੱਕ ਦਿਨ ਤੁਹਾਡਾ ਨਾਮ ਵੀ ਫਿਰ ਅਸਮਾਨ ਦੀਆਂ ਬੁਲੰਦੀਆਂ ਨੂੰ ਛੂਏਗਾ। ਪਹਿਲੀ ਪੇਸ਼ੀ ਪੈਂਦੀ ਹੈ ਜੀ, ਸਾਹਿਬਜ਼ਾਦੇ ਅੰਦਰ ਜਾਂਦੇ ਨੇ, ਉਹਨਾਂ ਦਾ ਸਿਰ ਮੂਹਰੇ ਨੂੰ ਨਹੀਂ ਝੁਕਦਾ, ਹਾਂ ਸਰੀਰ ਨੀਚੇ ਹੋ ਕੇ ਜਦੋਂ ਬਿਲਕੁਲ ਅੰਦਰ ਜਾ ਕੇ ਖਲੋ ਜਾਂਦੇ ਨੇ, ਫਿਰ ਦੋਵੇਂ ਅੱਜ ਕਚਹਿਰੀ ਦੇ ਵਿੱਚ ਪਤਾ ਲੱਗਦਾ ਪਹਿਲੀ ਵਾਰ ਕਹਿੰਦੇ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਦਸਵੇਂ ਪਾਤਸ਼ਾਹ ਦੀ ਬੁਲਾਈ ਹੋਈ ਫਤਿਹ ਦਾ ਨਾਅਰਾ ਗੂੰਜਿਆ। ਦੋਵੇਂ ਭਰਾ ਇੱਕ ਦੂਜੇ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ, ਸੂਬਿਆ ਆ ਸੁਣ ਫਿਰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜੀ ਅੰਦਰ ਖਾਮੋਸ਼ੀ ਛਾ ਗਈ ਵੀ ਹੱਦ ਹੋ ਗਈ, ਸੂਬੇ ਦੇ ਸਾਹਮਣੇ ਦੁਆ ਸਲਾਮ ਤੇ ਕੀ ਕਰਨਾ ਹੈ, ਇਹ ਉਲਟਾ ਆਪਣੀ ਫਤਿਹ ਬੁਲਾਈ ਜਾਂਦੇ ਨੇ। ਅਸਲ ਵਿੱਚ ਜਿਹਦੀ ਜ਼ੁਬਾਨ ਤੇ ਫਤਿਹ ਹੈ ਨਾ ਜੀ, ਉਹਦੀ ਹਰ ਮੈਦਾਨ ਫਤਿਹ ਹੈ। ਇੱਥੋਂ ਇੱਕ ਸਿੱਖਿਆ ਲਓ ਵੀ ਹਮੇਸ਼ਾ ਫਤਿਹ ਜ਼ਰੂਰ ਬੁਲਾਇਆ ਕਰੋ। ਜਿਨ੍ਹਾਂ ਦੀ ਜ਼ੁਬਾਨ ਤੇ ਫਤਿਹ ਹੁੰਦੀ ਹੈ, ਮਾਲਕ ਮਿਹਰ ਕਰਦੇ ਨੇ, ਕੁੱਲ ਜਹਾਨ ਵਿੱਚ ਉਹਨੂੰ ਫਤਿਹ ਹੀ ਬਖਸ਼ਦੇ ਨੇ। ਅੱਜ ਜਿਹੜੇ ਫਤਿਹਗੜ੍ਹ ਸਾਹਿਬ ਨਿਸ਼ਾਨ ਝੁਲਦੇ ਨੇ ਨਾ, ਲਹਿਰਾ ਰਹੇ ਨੇ ਹਵਾ ਦੇ ਵਿੱਚ, ਅਸਲ ਵਿੱਚ ਇਹ ਬਾਬਿਆਂ ਦੀ ਫਤਿਹ ਦੀ ਨਿਸ਼ਾਨੀ ਹੈ। ਇਹ ਉਹਨਾਂ ਨੇ ਜਿਹੜੀ ਫਤਿਹ ਸੀ ਨਾ ਫਤਿਹ, ਉਹ ਫਤਿਹ ਦੀ ਗਰਜ ਅੱਜ ਇਹਨਾਂ ਨਿਸ਼ਾਨਾਂ ਦੇ ਰਾਹੀਂ ਦੁਨੀਆ ਨੂੰ ਸੰਦੇਸ਼ ਦੇ ਰਹੀ ਹੈ। ਗੁਰੂ ਭਲਾ ਕਰੇ। ਉੱਥੇ ਫਿਰ ਅੱਜ ਪੇਸ਼ੀ ਪਈ, ਪਰ ਸਾਰਿਆਂ ਨੇ ਨਾ, ਸੂਬੇ ਨੇ ਵੀ, ਆਲੇ ਦੁਆਲੇ ਦੇ ਹੋਰ ਵਜ਼ੀਰਾਂ ਨੇ, ਦਰਬਾਰੀਆਂ ਨੇ, ਪਤਵੰਤਿਆਂ ਨੇ ਬੜੇ ਪਿਆਰ ਨਾਲ ਗੱਲ ਕੀਤੀ, ਬੜੇ ਪਿਆਰ ਨਾਲ ਪੇਸ਼ ਆਏ, ਮਿੱਠੀਆਂ ਗੱਲਾਂ ਕੀਤੀਆਂ, ਕੁਝ ਹਮਦਰਦੀਆਂ ਵੀ ਜਤਾਈਆਂ ਹੋਣਗੀਆਂ ਝੂਠ ਮੂਠ ਦੀਆਂ, ਕਿਉਂਕਿ ਉਹ ਚਾਹੁੰਦੇ ਨੇ ਵੀ ਕਿਸੇ ਤਰੀਕੇ ਨਾਲ ਅਗਰ ਸਾਹਿਬਜ਼ਾਦੇ ਡੋਲ ਜਾਣ, ਅਸੀਂ ਮੰਨ ਲਾਂਗੇ ਵੀ ਸਾਡੀ ਜਿੱਤ ਹੈ ਤੇ ਗੁਰੂ ਹਾਰ ਗਿਆ, ਵੀ ਹੋਰ ਤੇ ਕੁਝ ਨਹੀਂ ਹੋ ਸਕਿਆ, ਕੱਲ ਇਹੀ ਡੋਲ ਜਾਣ। ਪਰ ਗੁਰੂ ਕੇ ਲਾਲ ਨੇ ਕਮਾਲ ਕਰ ਦਿੱਤੀ ਜੀ। ਕਿੱਥੇ ਇੱਕ 50-60 ਸਾਲ ਦਾ ਰਸੋਈਆ ਗੰਗੂ, ਉਹ ਨਿੱਕੀਆਂ ਜੀਆਂ ਚਾਰ ਕੁ ਮੋਹਰਾਂ ਦੇ ਉੱਪਰ ਪੈਸੇ ਦੇ ਲਾਲਚ ਦੇ ਇਨਾਮ ਦੇ ਵਿੱਚ ਆ ਕੇ ਉਹਦਾ ਮਨ ਬੇਈਮਾਨ ਪਾਪੀ ਹੋ ਗਿਆ, ਡੋਲ ਗਿਆ। ਪਰ ਕਮਾਲ ਦੀ ਗੱਲ, ਸਾਹਿਬਜ਼ਾਦਿਆਂ ਦੇ ਅੱਗੇ ਸਵਾਲ ਆ ਗਿਆ ਵੀ ਤੁਹਾਨੂੰ ਇਸਲਾਮ ਦੇ ਵੱਡੇ ਪੀਰ ਮੰਨਿਆ ਜਾਏਗਾ, ਵਲੀ ਮੰਨੇ ਜਾਓਗੇ, ਉੱਚਾ ਰੁਤਬਾ ਹੋਏਗਾ, ਵੱਡੀਆਂ ਸ਼ਾਹੀ ਗੱਦੀਆਂ ਦੇ ਵਾਰਸ ਬਣਾਏ ਜਾਓਗੇ, ਅਮੀਰ ਤੋਂ ਅਮੀਰ ਖਾਨਦਾਨੀ ਬੱਚੀਆਂ ਦੇ ਨਾਲ ਤੁਹਾਡੇ ਨਿਕਾਹ ਕੀਤੇ ਜਾਣਗੇ, ਬਸ ਤੁਸੀਂ ਇੱਕੋ ਗੱਲ ਕਹਿ ਦੇ ਵੀ ਅਸੀਂ ਸਿੱਖ ਨਹੀਂ ਆ। ਪਰ ਕਮਾਲ ਕਰ ਦਿੱਤੀ ਜੀ, ਗੁਰੂ ਨਾਨਕ ਦੀ ਸਿੱਖੀ ਅੱਗੇ ਦੁਨੀਆ ਦੇ ਤਮਾਮ ਰੰਗ ਤਮਾਸ਼ੇ, ਤਾਮ ਚਾਮ, ਮਾਇਆ, ਵੱਡਿਆਂ ਸ਼ਾਹੀ ਪਦਾਰਥ, ਸ਼ਾਹੀ ਸ਼ਹਿਨਸ਼ਾਹੀਆਂ, ਸਾਰੀਆਂ ਬਾਦਸ਼ਾਹਤਾਂ ਫਿੱਕੀਆਂ ਪੈ ਗਈਆਂ। ਉਹ ਕਹਿੰਦੇ ਤੇਰਾ ਸਾਰਾ ਕੁਝ ਜੁੱਤੀ ਦੀ ਨੋਕ ਤੇ, ਅਸੀਂ ਗਰਜ ਕੇ ਕਹਾਂਗੇ ਅਸੀਂ ਗੁਰੂ ਨਾਨਕ ਦੇ ਸਿੱਖ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ। ਸਾਹਿਬਜ਼ਾਦਿਆਂ ਗਰਜ ਕੇ ਕਿਹਾ, ਸੂਬੇ ਉਹ ਪਰਬਤ ਦਾਬਿਆਂ ਨਾਲ ਨਹੀਂ ਹੱਲ ਜਾਂਦੇ, ਪੁੱਤਰ ਹੋਣ ਜਿਹੜੇ ਸ਼ੇਰ ਬੱਬਰਾਂ ਦੇ, ਕਦੀ ਭੇਡਾਂ ਵਿੱਚ ਨਹੀਂ ਰਲ ਜਾਂਦੇ। ਇਹ ਪੰਕਤੀ ਨੂੰ ਇੱਥੋਂ ਕੱਟ ਦਿਓ, ਆ ਬੋਲੇ ਹੋਣਾ ਮੈਂ ਬੋਲਤੀ, ਪਰ ਇਹਨੂੰ ਕੱਟ ਦਿਓ, ਸਾਹਿਬਜ਼ਾਦਿਆਂ ਗਰਜ ਕੇ। ਹਾਂ, ਇਹ ਅਗਲੇ ਦਿਨ ਚ ਆਊਗੀ 12 ਵਾਲੇ ਚ।
ਕਹਿੰਦੇ ਜੀ ਲਾਲਚ ਦੀ ਕੋਸ਼ਿਸ਼ ਕੀਤੀ ਗਈ, ਕੁਝ ਖਿਡੌਣੇ, ਕੁਝ ਮਠਾਈਆਂ, ਜਾਂ ਇੱਕ ਪਾਸੇ ਉਹਨਾਂ ਨੇ ਵੇਖਿਆ ਬਈ ਆਹ ਹਥਿਆਰਾਂ ਦੀ ਆਪਾਂ ਪਤਾ ਵੀ ਉਹ ਦੁਕਾਨ ਲਾਈ। ਸਾਹਿਬਜ਼ਾਦੇ ਨਾ ਮਠਿਆਈ ਵਾਲੇ ਪਾਸੇ ਨਾ ਖਿਡੌਣੇ ਵਾਲੇ ਪਾਸੇ ਗਏ, ਦੋਵਾਂ ਨੇ ਜਾ ਕੇ ਹਥਿਆਰ ਚੁੱਕ ਲਏ, ਇੱਕ ਨੇ ਸ੍ਰੀ ਸਾਹਿਬ, ਇੱਕ ਨੇ ਤਲਵਾਰ। ਕਹਿੰਦੇ ਜਿਹੜਾ ਨੇੜੇ ਆਇਆ ਝਟਕਾ ਕੇ ਰੱਖ ਦਿਆਂਗੇ। ਮੈਂ ਕਹਿੰਦਾ ਉਹਨਾਂ ਦੀ ਸ਼ਹੀਦੀ ਮਾਣ ਕਰਨ ਵਾਲੀ ਹੈ। ਉਹਨਾਂ ਨੇ ਉਹ ਤੋਂ ਪਹਿਲਾਂ ਆਪਣੀ ਪੂਰੀ ਫਿਲਮ ਹੈ ਨਾ ਜਿਹੜੀ ਪੂਰੀ ਤਸਵੀਰ ਰੱਖ ਦਿੱਤੀ ਸੀ ਵੀ ਇਹ ਕੇਵਲ ਅਸੀਂ ਸੀਨ ਦਿਖਾ ਰਹੇ ਹਾਂ, ਫਿਲਮ ਬਣੇਗੀ ਤੇ ਕੈਸੀ ਹੋਏਗੀ। ਦਾਤਾ ਭਲੀ ਕਰੇ, ਜਦੋਂ ਵੇਖਿਆ ਵੀ ਇਹ ਕੀ, ਫਿਰ ਵੀ ਕਹਿੰਦੇ ਵੀ ਨਹੀਂ ਤੁਸੀਂ ਸਾਡੀ ਗੱਲ ਮੰਨੋ, ਪਰ ਜਦੋਂ ਬੜੇ ਯਤਨ ਕੀਤੇ ਨਾ ਕਹਿੰਦੇ ਨਹੀਂ ਮੰਨਣਾ, ਵਾਪਸ ਕਚਹਿਰੀ ਵਿੱਚ ਗਏ। ਕਚਹਿਰੀ ਤੋਂ ਵਾਪਸ ਠੰਡੇ ਬੁਰਜ ਵਿੱਚ ਭੇਜ ਦਿੱਤੇ ਗਏ। ਮਾਂ ਗੁਜਰੀ ਜੀ ਨੇ ਪੁੱਛਿਆ, ਲਾਲ ਅੱਜ ਕੀ ਭਾਣੇ ਵਾਪਰੇ? ਸਾਰੀ ਗੱਲ ਬੜੀ ਖੁਸ਼ ਹੋ ਕੇ ਦੱਸੀ। ਕਹਿਣ ਲੱਗੇ, ਮਾਂ ਅੱਜ ਇਸ ਤਰ੍ਹਾਂ ਸਾਨੂੰ ਬੜੇ ਲਾਲਚ ਦੇਣ ਦੀਆਂ ਕੋਸ਼ਿਸ਼ਾਂ ਕੀਤੀਆਂ, ਬੜੀਆਂ ਮਿੱਠੀਆਂ ਗੱਲਾਂ ਕੀਤੀਆਂ, ਸਾਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ, ਡੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਮਾਂ ਸਾਨੂੰ ਵੀ ਪਤਾ ਹੈ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ੇਰ ਪੁੱਤਰ ਹਾਂ, ਅਸੀਂ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਂ ਗੁਜਰੀ ਜੀ ਦੇ ਪੋਤਰੇ ਹਾਂ, ਤੁਸੀਂ ਘਬਰਾਓ ਨਾ, ਨਾ ਅਸੀਂ ਡੋਲੇ ਹਾਂ ਤੇ ਨਾ ਡੋਲਾਂਗੇ। ਮਾਤਾ ਗੁਜਰੀ ਜੀ ਨੇ ਅਕਾਲ ਪੁਰਖ ਵਾਹਿਗੁਰੂ ਦਾ ਕਰੋੜਾਂ ਵਾਰ ਸ਼ੁਕਰਾਨਾ ਕੀਤਾ ਹੋਣਾ ਕਿ ਦਾਤਾ ਤੂੰ ਆਪਣੇ ਬੱਚਿਆਂ ਦੇ ਵਿੱਚ ਇੰਨਾ ਸਿਦਕ ਭਰ ਦਿੱਤਾ ਹੈ, ਤੇਰਾ ਬੇਅੰਤ ਬੇਅੰਤ ਸ਼ੁਕਰਾਨਾ, ਬਸ ਇਸੇ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖੀ। ਉਹ ਜਿਹੜੀ ਰਾਤ ਹੈ ਨਾ, ਉਹ ਵੀ ਫਿਰ ਗੁਰੂ ਗੁਰੂ ਜਪਦਿਆਂ, ਸਿਮਰਨ ਕਰਦਿਆਂ, ਬਾਣੀ ਪੜ੍ਹਦਿਆਂ, ਨਾਮ ਜਪਦਿਆਂ, ਸ਼ਹੀਦੀਆਂ ਦੇ ਰੰਗਾਂ ਨੂੰ ਯਾਦ ਕਰਦਿਆਂ, ਗੁਰੂ ਅਰਜਨ ਦੇਵ ਜੀ ਦੀਆਂ ਸ਼ਹਾਦਤਾਂ ਨੂੰ ਯਾਦ ਕਰਦਿਆਂ ਮਾਲਕ ਦੇ ਭਾਣੇ ਵਿੱਚ ਹੀ ਬਤੀਤ ਹੁੰਦੀ ਹੈ। 11 ਪੋਹ ਪਹਿਲੀ ਪੇਸ਼ੀ ਹੈ, ਅੱਜ ਉਹ ਦਿਨ ਹੈ। ਔਰ ਦੂਸਰੇ ਪਾਸੇ ਦਸਵੇਂ ਪਾਤਸ਼ਾਹ ਨੇ ਅਗਲੇਰੇ ਪੰਧ ਵਾਲੇ ਚਾਲੇ ਪਾਏ ਹੋਏ ਨੇ। ਮਹਾਰਾਜ ਉਧਰੋਂ ਗਨੀ ਖਾਂ ਤੇ ਨਬੀ ਖਾਂ ਦੇ ਨਾਲ ਉੱਚ ਦਾ ਪੀਰ ਬਣ ਕੇ ਨਿਕਲ ਚੁੱਕੇ ਨੇ। ਰਾਏ ਕੱਲੇ ਵਾਲੇ ਪਾਸੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਆਲਮਗੀਰ ਹੁੰਦਿਆਂ ਜਾ ਰਹੇ ਨੇ। ਗੁਰੂ ਕਿਰਪਾ ਕਰਨ ਇਹਨਾਂ ਦਿਨਾਂ ਤੋਂ ਆਪਾਂ ਸੇਧ ਲਈਏ, ਸਿੱਖਿਆ ਲਈਏ ਕਿ ਅਸੀਂ ਇੱਕ ਤੇ ਇਹ ਕਰੀਏ ਵੀ ਅਸੀਂ ਸਾਹਿਬਜ਼ਾਦਿਆਂ ਵਾਂਗ ਅਡੋਲ ਹੋ ਜਾਈਏ। ਪੈਸੇ ਦੇ ਲਾਲਚ ਵਿੱਚ ਨਾ ਡੋਲੋ, ਕਿਸੇ ਵਸਤੂ ਪਦਾਰਥ, ਕੁਰਸੀਆਂ, ਰੁਤਬੇ, ਪਦਵੀਆਂ, ਚੌਧਰਾਂ ਦੇ ਲਾਲਚ ਵਿੱਚ ਨਾ ਡੋਲੋ। ਜਿਹੜਾ ਬੰਦਾ ਪੈਸੇ, ਚੌਧਰ, ਰੁਤਬੇ, ਕੁਰਸੀਆਂ ਪਿੱਛੇ ਡੋਲ ਜਾਂਦਾ ਹੈ, ਉਹ ਨਾ ਸਮਾਜ ਦਾ, ਨਾ ਪਰਿਵਾਰ ਦਾ, ਨਾ ਦੇਸ਼ ਦਾ, ਨਾ ਕੌਮ ਦਾ, ਨਾ ਧਰਮ ਦਾ, ਨਾ ਦੁਨੀਆ ਦਾ ਕਦੀ ਭਲਾ ਨਹੀਂ ਕਰ ਸਕਦਾ। ਜਿਹਦੇ ਅੰਦਰ ਲਾਲਚ ਹੀ ਆ ਗਿਆ ਨਾ, ਉਹ ਤੇ ਫਿਰ ਆਪਣੇ ਆਪ ਨੂੰ ਸਵਾਰੇਗਾ, ਦੂਜੇ ਦਾ ਕੋਈ ਨਹੀਂ। ਪਰ ਗੁਰੂ ਕੇ ਲਾਲਾ ਨੇ ਕਮਾਲ ਕਰ ਦਿੱਤੀ। ਉਹਨਾਂ ਨੇ ਪਹਿਲੇ ਦਿਨ ਸਿੱਖਿਆ ਦੇ ਦਿੱਤੀ ਵੀ ਬੜੇ ਵੱਡੇ ਵੱਡੇ ਲਾਲਚ ਦੁਨੀਆ ਤੁਹਾਨੂੰ ਦੇ ਸਕਦੀ ਹੈ, ਬੜਾ ਕੁਝ ਤੁਹਾਨੂੰ ਆਫਰ ਕੀਤਾ ਜਾਏਗਾ, ਪਰ ਜੇ ਕਿਤੇ ਤੁਸੀਂ ਸਬਰ ਸੰਤੋਖ ਦੇ ਵਿੱਚ ਰਹਿ ਕੇ ਮਾਲਕ ਦੇ ਭਾਣੇ ਨੂੰ ਸੱਤ ਮੰਨਦਿਆਂ ਗੁਰੂ ਗੁਰੂ ਜਪਦੇ ਆਪਣੀ ਸੁਰਤ ਉੱਚੀ ਚੁੱਕ ਲਈ ਨਾ, ਦੁਨੀਆ ਦੇ ਸਾਰੇ ਪਦਾਰਥ ਆਪੇ ਹੀ ਤੁਹਾਡੇ ਪੈਰਾਂ ਵਿੱਚ ਆ ਜਾਣਗੇ। ਇਹ ਸਾਰਾ ਕੁਝ ਬੌਣਾ ਤੇ ਛੋਟਾ ਆ ਜਾਏਗਾ ਤੇ ਤੁਹਾਡਾ ਸਿਦਕ ਉਹ ਅਸਮਾਨ ਦੀਆਂ ਬੁਲੰਦੀਆਂ ਨੂੰ ਛੂਹ ਜਾਏਗਾ। ਇਹ ਪ੍ਰੇਰਣਾ ਵੀ ਸਾਨੂੰ ਗੁਰੂ ਕੇ ਲਾਲਾਂ ਨੇ ਬਖਸ਼ੀ ਹੈ। ਅੱਜ ਉਹ ਦਿਨ ਹੈ 11 ਪੋਹ ਦਾ। ਦਾਤਾ ਭਲੀ ਕਰੇ, ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਵਿੱਚ ਇਹਨਾਂ ਦਿਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਪ੍ਰਣਾਮ ਤੇ ਸਲਾਮ ਕਰਦੇ ਹਾਂ ਇਹ ਦਿਨ ਮਨਾਈਏ, ਤਾਂ ਕਿ ਗੁਰੂ ਦੀ ਕਿਰਪਾ ਸਾਡੇ ਤੇ ਹੋਰ ਜ਼ਿਆਦਾ ਬਖਸ਼ਿਸ਼, ਮਿਹਰ, ਰਹਿਮਤ ਨਾਲ ਵਰਤ ਜਾਏ।